ਦੋਸਤੋ, ਇਸ ਵਾਰ ਦਾ Budget Punjab ਲਈ ਬਹੁਤ ਹੀ ਜ਼ਿਆਦਾ ਡਿਸਪਾਇੰਟਡ ਰਿਹਾ। ਪੰਜਾਬੀ ਹੋਣ ਦੇ ਨਾਤੇ ਮੈਨੂੰ ਇਹ ਚੰਗਾ ਨਹੀਂ ਲੱਗਿਆ, ਪਰ ਇਹ ਪਹਿਲੀ ਵਾਰ ਨਹੀਂ ਹੋਇਆ, ਇਹ ਸਰਕਾਰਾਂ ਪਹਿਲਾਂ ਵੀ ਪੰਜਾਬ ਦੇ ਨਾਲ ਇਹ ਵਿਤਕਰਾ ਕਰ ਚੁੱਕੀਆਂ ਨੇ। ਬਿਹਾਰ ਦੇ ਵਿੱਚ ਐਕਸਪ੍ਰੈਸ ਹਾਈਵੇਜ਼ ਬਣਾਉਣ ਦੇ ਲਈ ਸਰਕਾਰ ਨੇ ਛੱਬੀ ਹਜ਼ਾਰ ਕਰੋੜ ਰੁਪਏ ਦਾ ਐਲਾਨ ਕੀਤਾ ਔਰ ਪੰਜਾਬ ਦੇ ਹਿੱਸੇ ਕੀ ਆਇਆ?
Additional two-lane bridge over River Ganga at Buxar at a total cost of twenty-six thousand crore rupees.
ਮੈਨੂੰ ਤਾਂ ਲੱਗਦਾ ਸੜਕਾਂ ਦਾ ਹਾਲ ਸਭ ਤੋਂ ਖਰਾਬ ਪੰਜਾਬ 'ਚ ਹੀ ਆ। ਮੈਂ ਤੇ ਮੇਨ ਹਾਈਵੇ ਦੇ ਉੱਪਰ ਵੀ ਪਾਣੀ ਖੜਾ ਦੇਖਿਆ। ਇਸ ਵਾਰ ਦੇ ਬਜਟ ਤੋਂ ਸਰਕਾਰ ਨੇ ਬਹੁਤ ਕੁਝ ਅਚੀਵ ਕੀਤਾ, ਖਾਸ ਕਰਕੇ ਲੋਕਾਂ ਦੀ ਨਾਰਾਜ਼ਗੀ।
ਕਰੋ ਪੰਜਾਬ ਸੇ ਧੋਖਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਆਜੋ ਅਸੀਂ ਸਰਕਾਰ ਦੇ ਨਵੇਂ ਬਜਟ ਦਾ ਕੁਇਕ ਵਿਊ ਲਈਏ। ਬਿਹਾਰ ਦੇ ਵਿੱਚ ਤਿੰਨ ਐਕਸਪ੍ਰੈਸ ਹਾਈਵੇ ਦਾ ਐਲਾਨ ਪੰਜਾਬ ਦੇ ਲਈ ਜ਼ੀਰੋ, ਬਿਹਾਰ ਲਈ ਨਿਊ ਮੈਡੀਕਲ ਕਾਲਜ ਦਾ ਐਲਾਨ ਪੰਜਾਬ ਦੇ ਲਈ ਕੁਝ ਵੀ ਨਹੀਂ, ਬਿਹਾਰ ਲਈ ਨਿਊ ਏਅਰਪੋਰਟ ਦਾ ਐਲਾਨ ਪੰਜਾਬ ਦੇ ਲਈ ਜ਼ੀਰੋ, ਬਿਹਾਰ ਲਈ ਨਿਊ ਸਪੋਰਟਸ ਇਨਫਰਾਸਟ੍ਰਕਚਰ ਦਾ ਐਲਾਨ ਪੰਜਾਬ ਦੇ ਲਈ ਕੁਝ ਵੀ ਨਹੀਂ, ਬਿਹਾਰ ਦੇ ਲਈ ਨਿਊ ਪਾਵਰ ਪਲਾਂਟ ਦਾ ਐਲਾਨ ਔਰ ਪੰਜਾਬ ਦੇ ਲਈ ਕੋਈ ਪਲਾਂਟ ਨਹੀਂ। ਸਤਿ ਸ਼੍ਰੀ ਅਕਾਲ, ਮੈਂ Ranjit Pal. ਇਸ ਵਾਰ ਦਾ ਬਜਟ ਬਹੁਤ ਹੀ ਜ਼ਿਆਦਾ ਸਵਾਲ ਖੜੇ ਕਰਦਾ, ਜਿਸ ਦਾ ਜਵਾਬ ਦੇਣ ਦੀ ਜ਼ਰੂਰਤ ਸਾਰੇ ਹੀ ਪੰਜਾਬੀਆਂ ਨੂੰ ਹੈ। ਦੋਸਤੋ, ਸਰਕਾਰ ਦੇ ਸਹਾਰੇ ਨਾ ਰਹੀਏ, ਸਾਡਾ ਫਰਜ਼ ਬਣਦਾ ਕਿ ਅਸੀਂ ਖੁਦ ਆਪਣੇ ਪੰਜਾਬ ਲਈ ਕੁਝ ਕਰੀਏ। ਬਿਹਾਰ ਵਿੱਚ ਤਾਂ ਨਵੇਂ ਮੈਡੀਕਲ ਕਾਲਜ ਬਣਾਉਣ ਦਾ ਐਲਾਨ ਕੀਤਾ ਔਰ ਪੰਜਾਬ ਲਈ ਕੀ? ਕੁਝ ਸਟੇਟਾਂ ਦੇ ਲਈ ਤੁਸੀਂ ਖਜ਼ਾਨੇ ਖੋਲ ਦਿਓ ਔਰ ਕੁਝ ਸਟੇਟਾਂ ਨੂੰ ਤੁਸੀਂ ਬਿਲਕੁਲ ਹੀ ਨਜ਼ਰਅੰਦਾਜ਼ ਕਰ ਦਿਓ, ਇਹ ਕਿਤੇ ਵੀ ਇਨਸਾਫ ਨਹੀਂ ਹੈ। ਇੱਥੋਂ ਮੈਨੂੰ ਹੁਣ ਇੱਕ ਸ਼ੇਰ ਯਾਦ ਆਉਂਦਾ, ऊंची इमारतों में हुआ जश्न सारी रात, हम बुनियाद के पत्थर थे, किसी ने हमें पानी तक नहीं पूछा। ਮੈਨੂੰ ਲੱਗਦਾ ਕਿ ਮੈਡੀਕਲ ਕਾਲਜ ਦੀ ਜ਼ਰੂਰਤ ਸਭ ਤੋਂ ਜ਼ਿਆਦਾ ਪੰਜਾਬ ਨੂੰ ਹੈ, ਕਿਉਂਕਿ ਪੰਜਾਬ ਖੇਤੀ ਨਾਲ ਦੇਸ਼ ਦਾ ਢਿੱਡ ਭਰਦਾ ਭਰਦਾ ਵਿਚਾਰਾ ਆਪ ਹੀ ਕੈਂਸਰ ਦਾ ਸਟੇਟ ਬਣ ਗਿਆ, ਜਿਸ ਦਾ ਇਲਾਜ ਕਰਾਉਣ ਲਈ ਪੰਜਾਬੀਆਂ ਨੂੰ ਦੂਜੀ ਸਟੇਟ ਜਾਣਾ ਪੈ ਰਿਹਾ। ਤੁਸੀਂ ਦੱਸੋ ਮੈਨੂੰ ਦੁੱਖ ਕਿਉਂ ਨਾ ਹੋਵੇ? ਇਸ ਦੇ ਨਾਲ ਹੀ ਆਂਧਰਾ ਪ੍ਰਦੇਸ਼ ਨੂੰ ਪੰਦਰਾਂ ਹਜ਼ਾਰ ਕਰੋੜ ਰੁਪਇਆ ਦੇਣ ਦਾ ਐਲਾਨ ਕੀਤਾ ਗਿਆ। ਪੂਰੇ ਦੇਸ਼ ਦਾ ਸਿਰਫ ਡੇਢ ਕੁ ਪਰਸੈਂਟ ਜੀਓਗ੍ਰਾਫੀਕਲ ਏਰੀਆ ਹੋਣ ਦੇ ਬਾਵਜੂਦ ਵੀ ਪੰਜਾਬ ਪੂਰੇ ਭਾਰਤ ਨੂੰ ਕਣਕ ਦਾ ਅਠੱਤੀ ਪਰਸੈਂਟ ਹਿੱਸਾ, ਚਾਵਲਾਂ ਦਾ ਉਨੱਤੀ ਪਰਸੈਂਟ ਹਿੱਸਾ ਤੇ ਦੁੱਧ ਦਾ ਦਸ ਪਰਸੈਂਟ ਹਿੱਸਾ ਪ੍ਰੋਡਿਊਸ ਕਰਕੇ ਦਿੰਦਾ ਹੈ ਤੇ ਪੰਜਾਬ ਪੂਰੀ ਦੁਨੀਆ ਦੇ ਵਿੱਚ ਕਣਕ ਦੀ ਗ੍ਰੋਸ ਪ੍ਰੋਡਕਸ਼ਨ ਦੇ ਵਿੱਚ ਸੱਤਵੇਂ ਨੰਬਰ ਤੇ ਹੈ। ਇੰਨੀ ਵੱਡੀ ਦੇਣ ਆ ਪੰਜਾਬ ਦੀ ਪੂਰੇ ਦੇਸ਼ ਨੂੰ, ਪਰ ਪੰਜਾਬ ਦੇ ਹਿੱਸੇ ਕੀ ਆਇਆ?
ਇੰਨਾ ਹੀ ਨਹੀਂ, ਸਗੋਂ ਬਿਹਾਰ ਦੇ ਪਾਵਰ ਪਲਾਂਟ ਦੇ ਹਿੱਸੇ ਇੱਕੀ ਹਜ਼ਾਰ ਚਾਰ ਸੌ ਕਰੋੜ ਰੁਪਈਆ ਆਇਆ। ਤੁਸੀਂ ਦੱਸੋ ਕਿ ਐਵੇਂ ਦੇ ਚੌਵੀ ਸੌ ਮੈਗਾਵਾਟ ਪਲਾਂਟ ਦੀ ਜ਼ਰੂਰਤ ਪੰਜਾਬ ਨੂੰ ਨਹੀਂ ਹੈ? ਪਹਿਲਾਂ ਪੰਜਾਬ ਦੇ ਕਿਸਾਨ ਨੂੰ ਪੀਐਮ ਸਨਮਾਨ ਨਿਧੀ ਯੋਜਨਾ ਦੇ ਨਾਲ ਕੁਛ ਨਾ ਕੁਛ ਰਕਮ ਦਿੱਤੀ ਜਾਂਦੀ ਸੀ, ਪਰ ਕਿਸਾਨ ਅੰਦੋਲਨ ਤੋਂ ਬਾਅਦ ਇਹ ਰਕਮ ਕਿਤੇ ਨਾ ਕਿਤੇ ਰੱਦ ਹੁੰਦੀ ਦਿਖ ਰਹੀ ਹੈ। ਦੋਸਤੋ, ਮੇਰਾ ਮੰਨਣਾ ਹੈ ਕਿ ਰਾਜਨੀਤੀ ਇਸ ਚੀਜ਼ ਦੀ ਜ਼ਿੰਮੇਵਾਰ ਹੈ, ਨਾ ਕਿ ਸ਼ਤਰੰਜ। ਪਿਛਲੇ ਦੋ ਤਿੰਨ ਸਾਲਾਂ ਤੋਂ ਕਿਸਾਨਾਂ ਨੇ ਬਹੁਤ ਕੁਝ ਦਾਅ ਤੇ ਲਗਾਇਆ। ਤੁਹਾਨੂੰ ਨਹੀਂ ਲੱਗਦਾ ਇਸ ਨਾਤੇ ਸਰਕਾਰ ਨੂੰ ਕੁਝ ਕਰਜ਼ੇ ਮਾਫ ਕਰ ਦੇਣੇ ਚਾਹੀਦੇ ਸੀ? ਮੈਨੂੰ ਇਹ ਕਮੈਂਟ ਬਾਕਸ ਦੇ ਵਿੱਚ ਲਿਖੋ। ਇਸ ਤਰ੍ਹਾਂ ਸਰਕਾਰ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਵਾਅਦਾ ਕੀਤਾ ਸੀ ਕਿ ਅਸੀਂ ਦੋ ਕਰੋੜ ਨੌਕਰੀਆਂ ਹਰ ਸਾਲ ਦੇਵਾਂਗੇ।
दस करोड़ नौजवान को रोजगार देंगे।
ਦਸ ਸਾਲ ਤੋਂ ਵੱਧ ਹੋ ਚੁੱਕੇ ਨੇ ਸਰਕਾਰ ਬਣੀ ਨੂੰ। ਦੋ ਕਰੋੜ ਨੌਕਰੀਆਂ ਦੇ ਹਿਸਾਬ ਦੇ ਨਾਲ ਵੀਹ ਕਰੋੜ ਨੌਕਰੀਆਂ ਸਾਡੀਆਂ ਬਣਦੀਆਂ ਨੇ। ਸਰਕਾਰ ਨੂੰ ਪੁੱਛਿਆ ਜਾਵੇ ਕਿ ਇਹ ਵੀਹ ਕਰੋੜ ਨੌਕਰੀਆਂ ਹੁਣ ਤੱਕ ਕਿੱਥੇ ਗਈਆਂ ਨੇ?
अरे बाप रे, ये तो धोती खोल रहा है।
ਇਹਨਾਂ ਨੌਕਰੀਆਂ ਦਾ ਇਸ ਬਜਟ ਦੇ ਵਿੱਚ ਨਾਂ ਤੱਕ ਨਹੀਂ ਲਿਆ ਗਿਆ ਔਰ ਸਿੱਧਾ ਇਹਨੂੰ ਇੰਟਰਨਸ਼ਿਪ ਦੇ ਵਿੱਚ ਕਨਵਰਟ ਕਰ ਦਿੱਤਾ ਗਿਆ, ਉਹ ਵੀ ਇੱਕ ਕਰੋੜ।
Our government will launch a comprehensive scheme for providing internship, internship opportunities in five hundred top companies to one crore youth in five years.
ਜਿਸ ਤਰੀਕੇ ਨਾਲ ਜਵਾਨਾਂ ਨੂੰ ਅਗਨੀਵੀਰ ਸਕੀਮ 'ਚ ਚਾਰ ਸਾਲ ਲਈ ਨੌਕਰੀ ਦੇ ਕੇ ਸਰਕਾਰ ਪਿੱਛਾ ਛੁਡਾ ਰਹੀ ਸੀ, ਸੇਮ ਉਦਾਂ ਹੀ ਅੱਜ ਯੂਥ ਨੂੰ ਇੰਟਰਨਸ਼ਿਪ ਦੇ ਨਾਮ ਤੇ ਠੱਗਿਆ ਜਾ ਰਿਹਾ ਹੈ। ਇਹ ਤਾਂ ਯੂਥ ਦੇ ਲਈ ਇੱਕ ਨਵੇਂ ਤਰੀਕੇ ਦਾ ਜੁਮਲਾ ਹੈ। ਇਸ ਦੇ ਨਾਲ ਇੱਕ ਹੋਰ ਸਵਾਲ ਖੜਾ ਹੁੰਦਾ ਹੈ ਕਿ ਇਸ ਨੂੰ ਮੈਂ ਦੇਸ਼ ਦਾ ਬੈਡ ਲੱਕ ਕਹਾਂ ਜਾਂ ਸਰਕਾਰ ਦਾ ਫੇਲੀਅਰ, ਕਿਉਂਕਿ ਅੱਜ ਸਰਕਾਰ ਦੀ ਸਭ ਤੋਂ ਵੱਡੀ ਅਚੀਵਮੈਂਟ ਇਹ ਹੈ ਕਿ ਯੂਥ ਦੇਸ਼ ਛੱਡ ਕੇ ਜਾ ਰਿਹਾ। ਇੰਨੇ ਤਾਂ ਪੰਛੀ ਨਹੀਂ ਉੜੇ ਹੋਣੇ ਦੇਸ਼ ਤੋਂ ਜਿੰਨੇ ਪੰਜਾਬੀ ਉੜ ਗਏ।
पंछी बनूं उड़ती फिरूं मस्त गगन में, आज मैं आजाद।
ਜੇ ਮਨਰੇਗਾ ਦੀ ਗੱਲ ਕਰੀਏ, ਜਦੋਂ ਦੂਜੀਆਂ ਸਰਕਾਰਾਂ ਲੀਡ ਕਰਦੀਆਂ ਸੀ ਉਦੋਂ ਵੀ ਦਿਹਾੜੀ ਚਾਰ ਸੌ ਰੁਪਏ ਸੀ। ਅੱਜ ਮਹਿੰਗਾਈ ਸੱਤਵੇਂ ਅਸਮਾਨ ਤੇ ਹੈ, ਦਿਹਾੜੀ ਫਿਰ ਚਾਰ ਸੌ। ਕੀ ਸਰਕਾਰ ਪੇਂਡੂ ਇਲਾਕਿਆਂ ਨੂੰ ਇਗਨੋਰ ਨਹੀਂ ਕਰ ਰਹੀ? ਜਦੋਂ ਪੰਜਾਬ ਦੇ ਦੋ ਵੱਡੇ ਸ਼ਹਿਰਾਂ ਜਲੰਧਰ ਤੇ ਲੁਧਿਆਣਾ ਨੂੰ ਸਮਾਰਟ ਸਿਟੀ ਵਿੱਚ ਕਨਵਰਟ ਕਰਨ ਦਾ ਵਾਅਦਾ ਕੀਤਾ ਗਿਆ ਸੀ, ਪਰ ਹੁਣ ਦੇ ਬਜਟ ਦੇ ਵਿੱਚ ਸਮਾਰਟ ਸਿਟੀ ਤਾਂ ਦੂਰ, ਇਹਨਾਂ ਦੇ ਨਾਵਾਂ ਦਾ ਜ਼ਿਕਰ ਤੱਕ ਨਹੀਂ ਹੋਇਆ। ਮੈਂ ਇੰਨਾ ਕੁ ਕਹਿ ਕੇ ਵੀਡੀਓ ਦਾ ਅੰਤ ਕਰਨਾ ਚਾਹੂੰਗਾ ਕਿ ਦੇਸ਼ ਦੇ ਲਈ ਇੰਨਾ ਕੁਝ ਕਰਨ ਤੋਂ ਬਾਅਦ ਵੀ ਪੰਜਾਬ ਤੇ ਪੰਜਾਬ ਦੇ ਨੌਜਵਾਨਾਂ ਦੇ ਨਾਲ ਗੈਰਾਂ ਵਰਗਾ ਸਲੂਕ ਕੀਤਾ ਜਾ ਰਿਹਾ। ਦੋਸਤੋ, ਇਹ ਦੇਸ਼ ਸਾਡਾ ਹੈ ਔਰ ਇਹਦੇ ਵਿੱਚ ਜਿੰਨੀਆਂ ਵੀ ਸਟੇਟਾਂ ਨੇ ਸਾਰੀਆਂ ਸਾਡੀਆਂ ਨੇ। ਬਣਦੇ ਹੱਕ ਸਰਕਾਰ ਨੂੰ ਹਰ ਇੱਕ ਸਟੇਟ ਨੂੰ ਦੇਣੇ ਚਾਹੀਦੇ ਨੇ। ਮੈਂ ਤਾਂ ਆਪਣੀ ਰਾਏ ਬਜਟ ਦੇ ਉੱਪਰ ਤੁਹਾਨੂੰ ਦੇ ਦਿੱਤੀ, ਤੁਸੀਂ ਆਪਣੀ ਰਾਏ ਕਮੈਂਟ ਕਰਕੇ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ। ਮੈਂ Ranjit Pal.